ਦੇ ਨਿਵਾਸੀ
ਬੋਲੋ।
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ
ਅਸੀਂ ਆਪਣੇ ਪਿੰਡ ਵਿੱਚ
ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਵਿਕਣ ਨਹੀਂ ਦੇਵਾਂਗੇ।
PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਨੌਜਵਾਨ ਸਰਪੰਚ ਮਨਿੰਦਰ ਸਿੰਘ ਨੇ ਆਪਣੀ 3.5 ਕਨਾਲਾਂ ਜੱਦੀ ਜ਼ਮੀਨ ਪਾਰਕ ਬਣਾਉਣ ਲਈ ਦੇਣ ਦਾ ਲਿਆ ਨਿਵੇਕਲਾ ਫੈਸਲਾ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪਿੰਡ ਸੁਜਾਨਪੁਰ ਦੇ ਨੌਜਵਾਨ ਸਰਪੰਚ ਮਨਿੰਦਰ ਸਿੰਘ ਵੱਲੋਂ ਵਿਸ਼ਾਲ ਮੀਟਿੰਗ ਦਾ ਪ੍ਰਬੰਧ ਕੀਤਾ ਗਿਆ, ਜਿਸ ਦੌਰਾਨ ਵੱਡੀ ਗਿਣਤੀ 'ਚ ਪਿੰਡ ਵਾਸੀਆਂ ਨੇ ਸ਼ਮੂਲੀਅਤ ਕੀਤੀ। ਮੀਟਿੰਗ ਦੌਰਾਨ ਮਾਰਕੀਟ ਕਮੇਟੀ ਕਾਹਨੂੰਵਾਨ ਦੇ ਚੇਅਰਮੈਨ ਡਾਕਟਰ ਜਸਪਾਲ ਸਿੰਘ ਪੰਧੇੜ, ਨੈਸ਼ਨਲ ਅਵਾਰਡ ਪ੍ਰਾਪਤ ਸਰਪੰਚ ਮੈਡਮ ਜਤਿੰਦਰ ਕੌਰ ਖੁੰਡੀ, ਹਲਕਾ ਕੋਆਰਡੀਨੇਟਰ ਸਰਪੰਚ ਅੰਮ੍ਰਿਤਪਾਲ ਸਿੰਘ ਬੱਲ ਆਦਿ ਨੇ ਪਿੰਡ ਵਾਸੀਆਂ ਨੂੰ ਨਸ਼ਾ ਨਾ ਕਰਨ ਅਤੇ ਨਸ਼ੇ ਦੇ ਕਾਰੋਬਾਰ ਦਾ ਸਾਥ ਨਾ ਦੇਣ ਦੀ ਸਹੁੰ ਚੁਕਾਈ ਅਤੇ ਪੰਜਾਬ ਸਰਕਾਰ ਦੀ ਨਸ਼ਿਆਂ ਵਿਰੁੱਧ ਮੁਹਿੰਮ ਦਾ ਸਹਿਯੋਗ ਕਰਕੇ ਪੰਜਾਬ ਨੂੰ ਮੁੜ ਸਿਹਤਮੰਦ ਅਤੇ ਰੰਗਲਾ ਪੰਜਾਬ ਬਣਾਉਣ ਦੀ ਅਪੀਲ ਕੀਤੀ। ਆਗੂਆਂ ਨੇ ਕਿਹਾ ਕਿ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਪਿੰਡ ਸੁਜਾਨਪੁਰ ਵਿਖੇ ਪਹੁੰਚ ਕੇ ਖੁਦ ਪਿੰਡ ਵਾਸੀਆਂ ਦੇ ਰੂਬਰੂ ਹੋਣਾ ਸੀ, ਪਰ ਅਚਨਚੇਤ ਉਹਨਾਂ ਨੂੰ ਚੰਡੀਗੜ੍ਹ ਜਾਣਾ ਪਿਆ। ਪਰ ਫਿਰ ਵੀ ਸਰਪੰਚ ਮਨਿੰਦਰ ਸਿੰਘ ਸੁਜਾਨਪੁਰ ਵੱਲੋਂ ਪਿੰਡ ਦੀਆਂ ਜੋ ਮੰਗਾਂ ਰੱਖੀਆਂ ਗਈਆਂ ਹਨ, ਉਹਨਾਂ ਨੂੰ ਚੇਅਰਮੈਨ ਜਗਰੂਪ ਸਿੰਘ ਸੇਖਵਾਂ ਦੇ ਧਿਆਨ ਵਿੱਚ ਲਿਆ ਕੇ ਜਲਦ ਹੱਲ ਕੀਤਾ ਜਾਵੇਗਾ। ਮੀਟਿੰਗ ਦੌਰਾਨ ਪੁਲਿਸ ਪ੍ਰਸ਼ਾਸਨ ਵੱਲੋਂ ਪਹੁੰਚੇ ਏਐਸਆਈ ਰਮੇਸ਼ ਕੁਮਾਰ, ਬੀਡੀਪੀ ਦਫ਼ਤਰ ਧਾਰੀਵਾਲ ਤੋਂ ਸੰਜੀਵ ਕੁਮਾਰ ਅਤੇ ਸਿਹਤ ਵਿਭਾਗ ਤੋਂ ਡਾਕਟਰ ਨਵਜੋਤ ਸਿੰਘ ਕਾਹਲੋਂ, ਮੈਡੀਕਲ ਅਫਸਰ ਨੌਸ਼ਹਿਰਾ ਮੱਝਾ ਸਿੰਘ ਸਮੇਤ ਹੋਰ ਬੁਲਾਰਿਆਂ ਨੇ ਨਸ਼ੇ ਦੇ ਮਾੜੇ ਪ੍ਰਭਾਵਾਂ ਤੋਂ ਜਾਣੂ ਕਰਾਉਂਦੇ ਹੋਏ ਪੰਜਾਬ ਸਰਕਾਰ ਵੱਲੋਂ ਨਸ਼ਾ ਖਤਮ ਕਰਨ ਦੇ ਕੀਤੇ ਉਪਰਾਲਿਆਂ ਬਾਰੇ ਵਿਸਤਾਰ ਨਾਲ ਚਾਨਣਾ ਪਾਇਆ। ਇਸ ਮੌਕੇ ਤੇ ਨੌਜਵਾਨ ਸਰਪੰਚ ਮਨਿੰਦਰ ਸਿੰਘ ਨੇ ਮੀਟਿੰਗ ਦੌਰਾਨ ਪਹੁੰਚੀਆਂ ਸ਼ਖਸੀਅਤਾਂ ਦਾ ਸਰੋਪਾ ਪਾ ਕੇ ਸਵਾਗਤ ਕਰਦੇ ਦੱਸਿਆ ਕਿ ਮੇਰੇ ਪਰਿਵਾਰ ਵੱਲੋਂ ਪਿੰਡ ਸੁਜਾਨਪੁਰ ਵਿਖੇ ਆਧੁਨਿਕ ਪਾਰਕ ਬਣਾਉਣ ਲਈ ਆਪਣੀ ਜੱਦੀ ਜ਼ਮੀਨ ਵਿੱਚੋਂ 3.5 ਕਨਾਲਾਂ ਜ਼ਮੀਨ ਪੰਚਾਇਤ ਨੂੰ ਦੇਣ ਦਾ ਅਹਿਮ ਫੈਸਲਾ ਕੀਤਾ ਹੈ, ਜਿੱਥੇ ਪੰਜਾਬ ਸਰਕਾਰ ਵੱਲੋਂ ਆਧੁਨਿਕ ਪਾਰਕ ਦਾ ਨਿਰਮਾਣ ਜਲਦ ਹੋਵੇਗਾ, ਜਿਸ ਲੋਕ ਸੈਰ ਅਤੇ ਯੋਗਾ ਕਰਕੇ ਨਿਰੋਗ ਰਹਿਣਗੇ। ਇਸ ਮੌਕੇ ਤੇ ਡਾਕਟਰ ਸਤਨਾਮ ਸਿੰਘ ਖੁੰਡੀ, ਗੁਰਜਿੰਦਰ ਸਿੰਘ, ਜਗੀਰ ਸਿੰਘ, ਸੁਖਦੇਵ ਸਿੰਘ, ਸੁਰਿੰਦਰਪਾਲ ਸਿੰਘ, ਅਜੈਬ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਿੰਡ ਦੀਆਂ ਔਰਤਾਂ, ਮਰਦ ਅਤੇ ਨੌਜਵਾਨ ਹਾਜ਼ਰ ਸਨ। ਮੀਟਿੰਗ ਦੌਰਾਨ ਚਾਹ ਪਕੌੜੇ ਦਾ ਅਟੁੱਟ ਲੰਗਰ ਵਰਤਿਆ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਗੱਲ ਨਹੀਂ ਮਹਾਰਾਜ,
ਆਜੋ ਵੇਖਿਓ।
ਕੋਈ ਗੱਲ ਨਹੀਂ।
ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚਲੋ, ਪਹਿਲੀ ਵਾਰੀ ਮੈਂ ਬੋਲਣ ਲੱਗਾ ਨਾ, ਇੰਨਾ ਤਜਰਬਾ ਨਹੀਂ ਗਾ, ਜੇ ਕੋਈ ਗਲਤੀ ਬੋਲੀ ਜਾਵੇ ਤਾਂ ਮਾਫ ਕਰਿਓ। ਮੇਰੀ ਚਲੋ ਚੇਅਰਮੈਨ ਸਾਹਿਬ ਅੱਗੇ, ਤੁਸੀਂ ਸੇਖਵਾਂ ਸਾਹਿਬ ਅੱਗੇ ਸਾਡੀਆਂ ਮੰਗਾਂ ਪਹੁੰਚਾਇਓ। ਪਹਿਲਾਂ ਤਾਂ ਸਾਡੇ ਪਿੰਡ ਦਾ ਜਿਹੜਾ ਲਿੰਕ ਰੋਡ ਆ, ਸਾਰਾ ਟੁੱਟ ਚੁੱਕਿਆ। ਪਹਿਲਾਂ ਸਾਡੀ ਉਹੀ ਮੰਗ ਹੈ ਕਿ ਉਹਨੂੰ ਪੱਕਾ ਕੀਤਾ ਜਾਵੇ। ਦੂਜਾ ਸਾਡੇ ਪਿੰਡ ਸੀਵਰੇਜ ਦਾ, ਗਲੀਆਂ ਦਾ ਕੰਮ ਚੱਲ ਰਿਹਾ, ਉਹਦੇ ਵਿੱਚ 900 ਫੁੱਟ ਸੀਵਰੇਜ ਪੈ ਗਿਆ, 700 ਫੁੱਟ ਗਲੀ ਬਣ ਚੁੱਕੀ ਆ, ਅੱਗੇ 2000 ਫੁੱਟ ਸੀਵਰੇਜ ਪੈਣਾ, ਉਹਦੇ ਲਈ ਗ੍ਰਾਂਟ ਪਾਸ ਕੀਤੀ ਜਾਵੇ, ਉਹਦਾ ਕੰਮ ਕਰਾਇਆ ਜਾਵੇ। ਉਸ ਤੋਂ ਅੱਗੇ ਸਾਡੇ ਪਰਿਵਾਰ ਵੱਲੋਂ ਪਿੰਡ 3.5 ਕਨਾਲਾਂ ਜਗ੍ਹਾ ਛੱਡੀ ਗਈ ਆ, ਉਸ ਵਿੱਚ ਪਾਰਕ ਬਣਾਉਣ ਦੀ ਮੰਗ ਵਾ, ਸਰਕਾਰ ਵੱਲੋਂ ਉਹਦੇ ਲਈ ਫੰਡ ਦਿੱਤਾ ਜਾਵੇ ਤਾਂ ਉਸ ਵਿੱਚ ਅਸੀਂ ਪਾਰਕ ਦੀ ਉਸਾਰੀ ਕਰ ਸਕੀਏ। ਠੀਕ ਹੈ। ਬਾਕੀ ਹੋਰ ਜਿਵੇਂ ਵੀ ਆ ਕਿ ਘਰਾਂ ਦੇ ਸੈਂਕਸ਼ਨ ਹੋਏ ਸੀ, ਲੈਟਰ ਸੈਂਕਸ਼ਨ ਹੋਏ ਸੀ 10 ਘਰਾਂ ਦੇ, ਉਹਨਾਂ ਵਿੱਚੋਂ ਦੋ ਘਰਾਂ ਦੇ ਅਜੇ ਤੱਕ ਗ੍ਰਾਂਟ ਆਈ ਆ, ਅੱਠ ਘਰ ਆ, ਉਹਨਾਂ ਨੂੰ ਅਜੇ ਤੱਕ ਗ੍ਰਾਂਟ ਨਹੀਂ ਆਈ। ਉਹ ਸਾਰੇ ਵੇਟ ਕਰ ਰਹੇ ਆ ਕਿ ਉਹ ਗੱਲ ਤਾਂ ਕਲੀਅਰ ਹੋਏਗੀ। ਠੀਕ ਹੈ, ਚਲੋ ਸਾਰਿਆਂ ਦਾ ਧੰਨਵਾਦ।
ਹਾਂਜੀ ਚੇਅਰਮੈਨ ਸਾਹਿਬ, ਦੱਸ ਦਿਓ, ਪੰਜਾਬ ਸਰਕਾਰ ਨੂੰ ਯੁੱਧ ਨਸ਼ਿਆਂ ਵਿਰੁੱਧ ਤਹਿਤ ਮੁਹਿੰਮ ਚੱਲ ਰਹੀ ਹੈ, ਕਾਫੀ ਸਫਲਤਾ ਵੀ ਮਿਲੀ ਹੈ ਤੇ ਅੱਜ ਕਿੱਥੇ ਕਿੱਥੇ ਪ੍ਰੋਗਰਾਮ ਕੀਤਾ ਤੇ ਕਿੰਨਾ ਕੁ ਰਿਸਪਾਂਸ ਮਿਲਿਆ ਜੀ?
ਵੇਖੋ ਜੀ, ਇਹ ਜਿਹੜੀ ਮੁਹਿੰਮ ਚੱਲ ਰਹੀ ਆ ਯੁੱਧ ਨਸ਼ਿਆਂ ਦੇ ਵਿਰੁੱਧ, ਅੱਜ ਆਹ ਧਾਰੀਵਾਲ ਸ਼ਹਿਰ ਦੇ ਲਾਗੇ ਲਾਗੇ ਜਿੰਨੇ ਵੀ ਪਿੰਡ ਵਾ, ਉਹ ਅੱਜ ਸਾਰਿਆਂ ਪਿੰਡਾਂ ਦੇ ਵਿੱਚ ਇਸ ਮੁਹਿੰਮ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ ਵਾ। ਅੱਜ ਅਸੀਂ ਹੁਣ ਇਸ ਵਕਤ ਪਿੰਡ ਸੁਜਾਨਪੁਰ ਦੇ ਵਿੱਚ ਪਹੁੰਚੇ ਆ। ਉਸ ਨਗਰ ਦੇ ਨੌਜਵਾਨ ਸਰਪੰਚ ਨੇ ਜੋ ਇਕੱਠ ਕੀਤਾ ਵਾ, ਉਹ ਬੇਕਮਾਲ ਇਕੱਠ ਵਾ, ਉਹ ਤੁਸੀਂ ਚੰਗੀ ਤਰ੍ਹਾਂ ਵੇਖ ਲਿਆ ਵਾ। ਤੇ ਸਾਨੂੰ ਪੂਰੀ ਉਮੀਦ ਵਾ ਵੀ ਜਿੱਥੇ ਜਿੱਥੇ ਵੀ ਅਸੀਂ ਪ੍ਰੋਗਰਾਮ ਕੀਤੇ ਆ, ਸਾਡੀਆਂ ਬੀਬੀਆਂ ਬਹੁਤ ਵੱਡੀ ਗਿਣਤੀ ਵਿੱਚ ਪਹੁੰਚ ਰਹੀਆਂ ਨੇ। ਤੇ ਜਦੋਂ ਬੀਬੀਆਂ ਕਿਸੇ ਵੀ ਮੁਹਿੰਮ ਦੇ ਹਿੱਸਾ ਬਣ ਜਾਣ ਤੇ ਉਸ ਮੁਹਿੰਮ ਨੂੰ ਛੇਤੀ ਹੀ ਫਤਿਹ ਕੀਤਾ ਜਾ ਸਕਦਾ ਵਾ। ਤੇ ਸਾਨੂੰ ਪੂਰੀ ਉਮੀਦ ਵਾ, ਜਿੰਨਾ ਵਧੀਆ ਰਿਸਪਾਂਸ ਅੱਜ ਧਾਰੀਵਾਲ ਦੇ ਲਾਗਲੇ ਲਾਗਲੇ ਪਿੰਡਾਂ ਦੇ ਵਿੱਚ ਮਿਲਿਆ, ਇਸ ਮੁਹਿੰਮ ਨੂੰ ਅਸੀਂ ਜਲਦੀ ਹੀ ਫਤਿਹ ਕਰਾਂਗੇ ਤੇ ਪੰਜਾਬ ਨੂੰ ਉਹੀ ਰੰਗਲਾ ਪੰਜਾਬ ਫਿਰ ਦੁਬਾਰਾ ਬਣਾਵਾਂਗੇ। ਤੇ ਅਸੀਂ ਲੋਕਾਂ ਨੇ ਜਿੰਨਾ ਵੀ ਸਹਿਯੋਗ ਦਿੱਤਾ ਸਾਨੂੰ ਅੱਜ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਚੇਅਰਮੈਨ ਸਾਹਿਬ, ਸਰਪੰਚ ਸਾਹਿਬ ਦੇ ਪਰਿਵਾਰ ਨੇ ਇੱਕ ਨਿਵੇਕਲਾ ਹੀ ਉਪਰਾਲਾ ਕੀਤਾ ਕਿ ਜਿਹੜੀ ਪਿੰਡ ਵਾਸਤੇ ਪਾਰਕ ਨੂੰ 3.5 ਕਨਾਲਾਂ ਜ਼ਮੀਨ ਦੇ ਦਿੱਤੀ ਆ, ਇਹਨੂੰ ਕਿੱਦਾਂ ਵੇਖਦੇ ਹੋ ਤੇ ਪ੍ਰਸ਼ਾਸਨ ਤੱਕ ਪਹੁੰਚ ਕਰੋਗੇ ਇਹ ਪਾਰਕ ਬਣਾਉਣ ਵਾਸਤੇ ਫੰਡ ਜਲਦੀ ਰਿਲੀਜ਼ ਕੀਤਾ ਜਾਵੇ?
ਤੁਸੀਂ ਹੁਣੇ ਮੇਰਾ ਭਾਸ਼ਣ ਵੀ ਸੁਣਿਆ ਹੋਣਾ। ਦੇਖੋ, ਨੌਜਵਾਨ ਸਰਪੰਚ ਵਾ ਮਨਿੰਦਰ ਸਿੰਘ ਜੀ, ਅਨਮੈਰਿਡ ਵਾ। ਇਹਨਾਂ ਦੇ ਪਰਿਵਾਰ ਨੇ ਇਸ ਨਗਰ ਨੂੰ ਜਿਹੜੀ 3.5 ਕਨਾਲ ਥਾਂ ਪਾਰਕ ਵਾਸਤੇ ਦਿੱਤੀ ਆ, ਮੈਂ ਇਸ ਪਰਿਵਾਰ ਦਾ ਬਹੁਤ ਧੰਨਵਾਦੀ ਹਾਂ। ਤੇ ਮੈਂ ਅੱਜ ਹੀ ਆਪਣੇ ਲੀਡਰ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ, ਜਨਰਲ ਸਕੱਤਰ ਆਮ ਆਦਮੀ ਪਾਰਟੀ ਪੰਜਾਬ, ਉਹਨਾਂ ਨੂੰ ਮੈਂ ਜਾ ਕੇ ਸਾਰੀ ਰਿਪੋਰਟ ਦਵਾਂਗਾ ਤੇ ਉਸ ਪਾਰਕ ਦਾ ਕੰਮ ਆ ਜਿਹੜਾ ਜਲਦੀ ਹੀ ਚਾਲੂ ਕਰਕੇ ਉਹਨੂੰ ਪਾਰਕ ਬਣਾ ਕੇ ਤੇ ਅਸੀਂ ਪਿੰਡ ਨੂੰ ਉਹਨਾਂ ਦੇ ਹਵਾਲੇ ਕਰਾਂਗੇ।
ਹਾਂਜੀ ਭੈਣ ਜੀ, ਦੱਸ ਦਿਓ, ਯੁੱਧ ਨਸ਼ਿਆਂ ਵਿਰੁੱਧ ਤਕਰੀਬਨ 3 ਕੁ ਮਹੀਨੇ ਹੋ ਗਏ ਆ ਮੁਹਿੰਮ ਚੱਲਦੀ ਨੂੰ ਤੇ ਹਰ ਥਾਂ ਤੁਸੀਂ ਪਹੁੰਚੇ ਹੋ ਤੇ ਲੱਗਦਾ ਕਿ ਸਫਲ ਹੋਵਾਂਗੇ ਜੀ?
ਹਾਂਜੀ, ਇਹ ਜਿਹੜੇ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਕਿ ਯੁੱਧ ਨਸ਼ਿਆਂ ਵਿਰੁੱਧ, ਤੁਹਾਨੂੰ ਪਤਾ ਹੀ ਹੈ ਕਿ 2-3 ਮਹੀਨੇ ਤੋਂ ਪੂਰੇ ਪਿੰਡਾਂ ਦੇ ਵਿੱਚ ਫਿਰ ਰਹੇ ਆ, ਆਪਣੇ ਹਲਕਾ ਕਾਦੀਆਂ ਦੇ ਹਰ ਪਿੰਡ ਵਿੱਚ ਹੀ ਇਹ ਮੀਟਿੰਗਾਂ ਚੱਲ ਰਹੀਆਂ ਨੇ। ਤੇ ਕਹਿੰਦੇ ਨੇ ਕਿ ਥੋੜ੍ਹਾ ਥੋੜ੍ਹਾ ਸਹਿਯੋਗ ਸਾਰੇ ਕਰਨ, ਤੇ ਜਿੱਦਾਂ ਕਿਹਾ ਜਾਂਦਾ ਕਿ ਬਾਲਟੀ ਪਾਣੀ ਦੀ ਭਰ ਭਰ ਕੇ ਕੱਢੀ ਜਾਓ ਤੇ ਇੱਕ ਦਿਨ ਖੂਹ ਵੀ ਖਾਲੀ ਹੋ ਜਾਂਦੀ ਹੈ। ਇੱਦਾਂ ਅਸੀਂ ਭੋਰਾ ਭੋਰਾ ਵੀ ਕਰਕੇ ਰੋਜ਼ ਕੱਢੀ ਜਾਵਾਂਗੇ ਨਾ, ਤੇ ਇੱਕ ਦਿਨ ਜ਼ਰੂਰ ਇਹਨੂੰ ਖਤਮ ਕਰ ਪਾਵਾਂਗੇ।